ਜੌਂ ਘਾਟ ਆ ਗਈ, ਜਵਾਰ, ਨਾਲ ਹੀ ਇਹਦੇ ਮੱਕੀ ਆ ਗਈ ਜੀ ਦੋ ਫਾੜ, ਆ ਗਏ ਦੇਸੀ ਚਨੇ, ਆ ਗਈ ਜੀ ਮੂੰਗੀ, ਠੀਕ ਹੈ ਜੀ, ਆ ਗਈ ਸੋਇਆਬੀਨ, ਆ ਗਈ ਜੀ ਰਾਗੀ, ਤੇ ਨਾਲ ਹੀ ਆ ਜੌਂ ਹੈ ਜੀ, ਉੱਤੋਂ ਛਿਲਕਾ ਲਾਇਆ ਚਿੱਟੇ ਜੌਂ। ਇਹ ਸਾਰੀ ਚੀਜ਼ ਆਪਾਂ ਮਿਕਸ ਕਰਕੇ ਘਰਾਟ ਵਾਲੀ ਚੱਕੀ ਤੇ ਤਿਆਰ ਹੁੰਦਾ ਜੀ। ਆਇਆ ਜੀ ਆਟਾ ਇੱਕਦਮ ਵਧੀਆ। ਹਾਂਜੀ, ਆਪਾਂ ਤੁਹਾਨੂੰ ਦਿਖਾਤਾ ਸਾਰਾ ਮਟੀਰੀਅਲ ਵੀ ਕਿਵੇਂ ਆਪਾਂ ਤਿਆਰ ਕਰਦੇ ਆਂ, ਚੱਕੀ ਵੀ ਦਿਖਾਤੀ ਆਪਾਂ। ਇਹਦੇ ਹੁਣ ਫਾਇਦੇ ਇਹ ਹੈ ਜੀ, ਜੇ ਕਿਸੇ ਨੂੰ ਸ਼ੂਗਰ, ਕੈਸਟਰੋਲ, ਬੀਪੀ ਜਾਂ ਥਾਇਰਾਇਡ ਦੀ ਸ਼ਿਕਾਇਤ ਹੈ, ਉਹ ਵੀਰ ਭਰਾ ਆਪਣੇ ਨਾਲ ਸੰਪਰਕ ਕਰ ਸਕਦਾ। ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਆ, ਆਰਡਰ ਦੇ ਸਕਦੇ ਆਪਾਂ ਨੂੰ, ਚਾਰ ਘੰਟੇ ਦੇ ਵਿੱਚ ਵਿੱਚ ਇਹ ਪਹੁੰਚਦਾ ਹੋਊਗਾ ਜੀ ਆਟਾ ਉਹਨਾਂ ਦੇ ਕੋਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ, ਜੱਸੀ ਪ੍ਰੋਡਕਟ ਵੱਲੋਂ।